ਮੋਹ ਤੋਂ ਬਿਨਾਂ ਵੈਰਾਗ ਨਹੀਂ ਹੋ, ਮੋਹ ਤੋਂ ਬਿਨਾਂ ਵੈਰਾਗ ਨਹੀਂ, ਰਾਗ ਬਿਨ ਰਾਗ ਖੁਆਰ। ਹੋ ਪੁੱਤਰ ਜੇਡ ਚਿਰਾਗ ਨਹੀਂ, ਜਗਦਾ ਜਿਸ ਦੇ ਦੁਆਰਾ।
ਪੁੱਤਰ ਦੀ ਦਾਤ
ਪਿਆਰੀ ਸੇਵਾ ਨਾਲ ਮਿਲਦੀ ਐ, ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ, ਕਹਿੰਦੇ ਨੇ ਲੋਕ ਸਿਆਣੇ।
ਪੰਜਵੇਂ ਗੁਰੂ ਅਰਜਨ ਦੇਵ ਜੀ ਗੰਗਾ ਨੂੰ ਕਹਿੰਦੇ ਆ, ਤਾਨੇ ਤੇ ਮਿਹਣੇ ਸਭ ਦੇ ਸਹਿਣੇ ਹੀ ਪੈਂਦੇ ਆ। ਪੁੱਤਰ ਦੀ ਦਾਤ ਵਾਸਤੇ ਝੱਲਣੇ ਦੁੱਖ ਪੈਂਦੇ ਆ। ਵੇਖੀਂ ਫੇਰ ਗਮਾਂ ਦੀ ਬੇੜੀ ਖੁਸ਼ੀਆਂ ਵਿੱਚ ਖਿਲਦੀ ਆ।
ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ, ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ, ਕਹਿੰਦੇ ਨੇ ਲੋਕ ਸਿਆਣੇ।
ਉੱਠ ਕੇ ਤੂੰ ਅੰਮ੍ਰਿਤ ਵੇਲੇ ਪਾਠ ਇਸ਼ਨਾਨ ਕਰਨਾ ਜੀ, ਚੱਕੀ ਤੇ ਆਟਾ ਪੀਸ ਕੇ ਲੰਗਰ ਤਿਆਰ ਕਰਨਾ ਜੀ। ਲੱਸੀ ਦਹੀਂ ਅਚਾਰ ਵੀ ਚੰਗਾ ਲੈ ਜਾ ਨਾਲ ਖੀਰ ਦੇ, ਵੇਖੀਂ ਫੇਰ ਗਮਾਂ ਦੀ ਬੇੜੀ ਖੁਸ਼ੀਆਂ ਵਿੱਚ ਖਿਲਦੀ
ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ, ਕਹਿੰਦੇ ਨੇ ਲੋਕ ਸਿਆਣੇ।
ਦੁਨੀਆ ਵਿੱਚ ਹਰ ਕੋਈ ਚਾਹੁੰਦਾ ਪੁੱਤਰ ਦੇ
ਪਿਆਰ ਨੂੰ,
ਗੁਰੂ ਤੇ ਸ਼ਰਧਾ ਰੱਖ ਕੇ ਕਰਕੇ
ਸਤਿਕਾਰ ਨੂੰ।
ਮਾਪਿਆਂ ਦਾ ਵਿੱਚ ਜਗਤ ਦੇ ਇਹ ਅਧਿਕਾਰ
ਨੂੰ, ਦੇ ਦਰ ਤੇ ਉੱਤੇ
ਗੁਰੂ ਖੁਸ਼ੀ ਫਿਰ ਮਿਲਦੀ ਐ।
ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ, ਕਹਿੰਦੇ ਨੇ ਲੋਕ ਸਿਆਣੇ।
ਬ੍ਰਹਮ ਗਿਆਨੀ ਬਾਬਾ ਬੁੱਢਾ ਰਹਿੰਦੇ ਵਿੱਚ ਬੀੜ ਦੇ, ਮਿੱਸੇ ਪ੍ਰਸ਼ਾਦੇ ਲੈ ਜੀਂ ਗੰਗਾ ਨਾਲ ਚੀਰ ਕੇ। ਲੱਸੀ ਦਹੀਂ ਅਚਾਰ ਵੀ ਚੰਗਾ ਲੈ ਜਾ ਨਾਲ ਖੀਰ ਦੇ, ਲੱਸੀ ਦਹੀਂ ਅਚਾਰ ਵੀ ਚੰਗਾ ਲੈ ਜਾ ਨਾਲ ਖੀਰ ਦੇ। ਨੰਗੇ ਤੂੰ ਪੈਰੀਂ ਜਾਣਾ, ਫਿਰ
ਮਿਲਦੀ ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ। ਕਹਿੰਦੇ ਨੇ ਲੋਕ ਸਿਆਣੇ।
ਸੁਣ ਕੇ ਗੱਲ ਮਾਤਾ ਸਾਰੀ, ਤਿਆਰੇ ਫੇਰ ਕਰ ਲਏ ਸੀ। ਸਾਰੇ ਪਕਵਾਨ ਪਕਾ ਕੇ ਸਿਰ ਤੇ ਫਿਰ ਧਰ ਲਏ ਸੀ। ਬੁੱਢੇ ਦੀ ਪੀੜ ਨੂੰ ਜਾਣਾ, ਤਿਆਰੇ ਫਿਰ ਕਰ ਲਏ ਸੀ। ਪੰਛੀ ਦਾ ਸੀ ਚੁਕਾਤਾ, ਖੁਸ਼ੀ ਫਿਰ
ਖਿਲਦੀ ਐ। ਪੁੱਤਰ ਦੀ ਦਾਤ ਪਿਆਰੀ ਕਰਮਾਂ ਨਾਲ ਮਿਲਦੀ ਐ। ਪੁੱਤਰ ਦੀ ਦਾਤ ਪਿਆਰੀ ਸੇਵਾ ਨਾਲ ਮਿਲਦੀ ਐ। ਕਹਿੰਦੇ ਨੇ ਲੋਕ ਸਿਆਣੇ।
ਖਾਲਸਾ ਜੀ, ਕੀ ਨਾਮ ਹੈ ਤੇ ਕਿਹੜਾ ਗੁਰਦੁਆਰਾ ਸਾਹਿਬ ਹੈ?
ਦਾਸ ਭਾਈ ਬੂਟਾ ਸਿੰਘ ਗ੍ਰੰਥੀ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਪਾਤਸ਼ਾਹੀ ਦਸਵੀਂ, ਬਠਿੰਡਾ। ਤੇ ਅੱਜ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਸਮੁੱਚੀਆਂ ਹੀ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਅੱਜ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਈ। ਉਪਰੰਤ ਵਿਸ਼ੇਸ਼ ਸਮਾਗਮ ਹੋ ਰਹੇ ਹਨ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਜਥੇ, ਕੀਰਤਨੀ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾ ਰਹੇ ਹਨ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਅੱਜ ਸਮੁੱਚੀਆਂ ਹੀ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਇੱਥੇ ਹੀ ਸਮੁੱਚੀਆਂ ਸੰਗਤਾਂ ਵੱਲੋਂ ਘਰਾਂ ਤੋਂ ਪ੍ਰਸ਼ਾਦਾ ਤਿਆਰ ਕਰਕੇ ਲਿਆਇਆ ਜਾ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਵੀ ਲੰਗਰ ਬਣਾ ਕੇ ਸੰਗਤਾਂ ਨੂੰ ਛਕਾ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀ ਖੁਸ਼ੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਸੀਗੇ ਜਿਹੜੇ, ਉਹ ਕਹਿੰਦੇ ਵੀ ਮਿੱਸੇ ਪ੍ਰਸ਼ਾਦੇ, ਗੰਢਾ ਤੇ ਲੱਸੀ ਲੈ ਕੇ ਗਏ ਸੀ। ਇੱਥੇ ਵੀ ਉਸ ਤਰ੍ਹਾਂ ਦਾ ਹੀ ਲੰਗਰ ਵਰਤ ਰਿਹਾ ਜੀ?
ਜਿਸ ਤਰ੍ਹਾਂ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਸੁਣਦੇ ਹਾਂ, ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਲਈ ਮਿੱਸੇ ਪ੍ਰਸ਼ਾਦੇ, ਪਿਆਜ਼, ਲੱਸੀ, ਮੱਖਣ ਆਦਿਕ ਲੈ ਕੇ ਗਏ। ਉਸੇ ਤਰ੍ਹਾਂ ਦੀ ਭਾਵਨਾ ਲੈ ਕੇ ਹੀ ਸੰਗਤਾਂ ਅੱਜ ਦੇ ਦਿਨ ਤੇ ਸਾਲਾਨਾ ਹੀ ਇਹ ਦਿਹਾੜਾ ਮਨਾਉਂਦੀਆਂ ਨੇ। ਘਰਾਂ ਤੋਂ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਨੂੰ ਛਕਾ ਰਹੀਆਂ ਨੇ, ਗ੍ਰੰਥੀ ਸਾਹਿਬਾਨਾਂ ਨੂੰ ਛਕਾ ਰਹੀਆਂ ਨੇ। ਸੰਗਤਾਂ ਆਪਣੀਆਂ ਭਾਵਨਾਵਾਂ ਲੈ ਕੇ ਆਉਂਦੀਆਂ ਨੇ, ਸਤਿਗੁਰੂ ਜੀ ਸੰਪੂਰਨ ਕਰਦੇ ਹਨ।